ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਨਿਊ ਸੈਟਅਪ ਉਸਤਾਦ Dheera sarpanch ਲੱਲੂਆਣੇ ਬਾਈ ਦਾ ਪੂਰਾ ਕਮਰਾ ਜਿਹੜਾ ਇੱਕ ਥੱਲੇ ਲਾਤਾ ਬਾਈ ਉਹਨਾਂ ਨੇ, ਸਪੈਸ਼ਲ ਜੋੜੇ ਲਾਏ ਨੇ ਇਹਦੇ ਵਿੱਚ ਬਾਈ ਹੁਣੇ ਖੜੇ ਨੇ।
ਆ ਜਾ, ਵੀਡੀਓ ਚੱਲਦੀ ਆ।
ਬਾਈ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਕਿੰਨੀ ਕੁ ਦੇਰ ਹੋਈ ਹੈ ਸੈਟਅਪ ਲਾਏ ਨੂੰ?
ਬਸ ਥੋੜੇ ਦਿਨ ਹੀ ਹੋਏ ਨੇ ਅਜੇ, ਛੱਡੀ ਜਾਂਦੇ ਜੋੜੇ।
ਅੱਛਾ, ਜੋੜੇ ਲਾ ਲਾ ਕੇ ਇਹਦੇ 'ਚ ਛੱਡਣ ਦੇ ਦਿਓ।
ਹਾਂ ਹਾਂ, ਜੋੜੇ ਲਾਉਣ ਦਾ ਟਾਈਮ ਹੀ ਨਹੀਂ ਛਣੀ ਇਹਦਾ, ਜਿਹੜੇ ਬਸ ਐ ਛੱਡਦੇ ਇੰਨੀਆਂ ਕਬੂਤਰੀਆਂ ਨੇ, ਜਿਹਦੇ ਨਾਲ ਮਰਜ਼ੀ ਲੱਗ ਜਾਣ, ਓਕੇ ਹੈ।
ਠੀਕ ਆ ਠੀਕ ਆ, ਜਿਹੜਾ ਜਿੰਨਾ ਮਰਜ਼ੀ ਲਾ ਦੇ, ਉੱਡਣੇ ਉੱਡਣੇ ਆ।
ਹਾਂ ਹਾਂ ਹਾਂ,
ਨਸਲ ਹੀ ਇੱਕ ਦੋ ਆਪਣੀਆਂ ਹਨ, ਉਹੀ ਨਸਲਾਂ ਨੇ ਬਾਈ।
ਸੋਹਣਾ ਹੀ ਆ ਸਾਰੇ।
ਤੁਹਾਨੂੰ ਨੇੜੇ ਤੋਂ ਆਪਾਂ ਦਿਖਾਉਂਦੇ ਆ। ਦੇਖੋ ਕਿੰਨਾ ਵਧੀਆ ਸਿਸਟਮ ਕੀਤਾ ਹੋਇਆ ਬਾਈ ਉਹਨਾਂ ਨੇ। ਡਰਦੇ ਆ ਥੋੜੇ, ਨੇੜੇ ਜਦੋਂ ਜਾਂਦੇ ਆ ਤਾਂ ਜ਼ੂਮ ਕਰਕੇ ਦਿਖਾਉਂਦੇ ਆ। ਇਹ ਦੇਖੋ, ਤੇ ਟੋਕਰੀਆਂ ਲਾ ਦਿੱਤੀਆਂ ਅਲੱਗ-ਅਲੱਗ ਥਾਂ ਦੇ ਉੱਤੇ। ਤੇ ਇਹਨਾਂ ਦੇ ਵਿੱਚ ਹੁਣ ਜਿਹੜੇ ਹੈ ਬਰੀਡਿੰਗ, ਇਹਦੇ ਵਿੱਚ ਕੱਖ ਕੁੱਖ ਵੀ ਪਾਓਗੇ ਕਿ ਜਾਂ ਇਦਾਂ ਹੀ ਰਹੂਗਾ ਜੀ?
ਥੋੜਾ ਥੋੜਾ ਬਹੁਤਾ ਚੱਕਣਗੇ ਡੱਕੇ ਟੋਕਰੀਆਂ ਹਾਂ, ਟੋਕਰੀਆਂ 'ਚ ਧਰਨਗੇ ਨਾ।
ਹਾਂ, ਸੁੱਕੇ ਕੱਖ ਪਰਾਲੀ ਵਗੈਰਾ ਹਨਾ ਪਾ ਦਿਓ ਇਹਦੇ ਵਿੱਚ, ਫਿਰ ਆਂਡੇ ਫਿਰ ਸੰਭਲ ਲੈਂਦੇ ਆ ਇਹ।
ਹਾਂ,
ਇਹ ਦੇਖੋ ਬਾਈ, ਤੁਹਾਨੂੰ ਸ਼ੌਂਕ ਕਰਾਈਏ। ਇਹ ਸ਼ਾਹ ਅੱਖੇ ਸਰਪੰਚ ਸਾਹਿਬ, ਆਹ ਸ਼ਾਹ ਅੱਖੀ ਕਿਹੜਿਆਂ ਦੇ ਵਿੱਚੋਂ ਜਿਹੜੀ ਬੈਠੀ ਆ?
ਇਹ ਤਾਂ ਹੁਣ ਕੋਈ ਦੇਖਣੀ ਪਊ ਕਿਹੜੇ ਕਿਹੜੇ ਚਿੱਟੇ ਨੇ ਕਿਹੜੀਆਂ ਦੀ ਸ਼ਾਹ
ਆਹ ਬੈਠੀ ਆ। ਦੋ ਛੱਲਾਂ, ਇੱਕ ਪੱਕੀ ਠੱਲਾ ਤੇ ਇੱਕ ਪਲਾਸਟਿਕ ਵਾਲਾ ਛੱਲਾ ਇਹਦੇ ਪੈਰ ਦੇ ਵਿੱਚ।
ਕੋਈ ਧਿਆਨ ਨਹੀਂ। ਹਾਂ,
ਇਹ ਸਾਧ ਵਾਲੇ ਕਿ ਜਾਂ ਦੂਜੇ ਮੀਰਾ ਮੀਰਾ ਹੋਊ?
ਨਹੀਂ ਨਹੀਂ, ਉਹ ਨਹੀਂ, ਮੀਰਾ ਹੋਊਗੀ ਜਾਂ ਇਹਨਾਂ ਚ ਰਾਜਨ ਵਾਲੇ ਦੀ।
ਅੱਛਾ, ਰਾਜਨ ਵਾਲੇ ਵੀ ਜਿਹੜੇ ਸ਼ਾਹ ਅੱਖੇ ਕੱਢਦੇ ਆ ਵਿੱਚੋਂ। ਸਹੀ ਆ ਸਹੀ ਆ।
ਉਹ ਨਹੀਂ ਲਾਏ ਆਪਾਂ ਕਿਸੇ ਨਾਲ, ਉਹਦਾ ਕੱਲੀ ਰਹਿੰਦੇ ਆ। ਇਹ ਪਿੰਗੀ ਜੀ ਲੱਤ ਵਾਲੀ ਲੱਗਦੀ ਸਭ ਤੋਂ ਦੂਜੀ ਹੈ, ਖੱਟੀ ਕਾਲੀ ਦੀ ਹੈ।
ਖੱਟੀ ਗਾਲੀ ਆ ਇਹਦੀ, ਖੱਟੀ ਗਾਲੀ ਦੀ ਆ ਇਹ।
ਤਾਂ ਹੀ ਤਾਂ ਕਹਿੰਦਾ ਇਹ ਰਾਜਨ ਵਾਲਿਆਂ ਚੋਂ ਹੀ ਹੈ।
ਇਹ ਰਾਜਨ ਵਾਲਿਆਂ ਦੀ ਆ,
ਹਾਂ,
ਇਹ ਤਾਂ ਸਾਰਾ ਰਾਜਨ ਵਾਲਾ ਬਲੱਡ ਹੀ ਹੈ।
ਸਾਰੇ ਰਾਜਨ ਵਾਲੇ ਹੀ ਆ ਤਕਰੀਬਨ ਇੱਥੇ, ਹੋਰ ਬਰੀਡ ਨਹੀਂ ਕੋਈ।
ਇਹ ਚ ਰਾਜਨ ਵਾਲੇ ਛੱਡੇ ਨੇ ਸਾਰੇ ਦੇ ਸਾਰੇ ਬਾਈ। ਐ ਦੇਖੋ ਨੀਲੀਆਂ ਨੋਕਾਂ ਵਾਲੇ ਬਾਈ, ਕਾਫੀ ਵਧੀਆ ਵਧੀਆ ਪੰਛੀ ਨੇ ਇਹਦੇ ਵਿੱਚ ਵੀ।
ਆ ਬੈਠਾ ਨੀਲੀ ਨੋਕਲਾ, ਇਹਦੀ ਮਾਂ ਆ ਦੋ ਨੀਲੀਆਂ ਆ ਜੋੜਾ ਪੱਕਾ ਹੀ ਹੈ।
ਆਹ ਦੇਖੋ, ਆਇਆ ਇਹਨੂੰ ਡੱਬੀਆਂ ਨੋਕਾਂ ਵੀ ਕਹਿ ਦਿੰਦੇ ਨੇ ਤੇ ਨੀਲੀਆਂ ਨੋਕਾਂ ਵੀ ਕਹਿ ਦਿੰਦੇ ਨੇ।
ਪੱਕਾ ਹੀ ਹੈ।
ਚਿੱਟੀਆਂ ਅੱਖਾਂ ਦਾ ਕੱਦ ਕਾਠ ਦੇਖੋ, ਵਜੂਦ ਵੀ ਕਬੂਤਰ ਦਾ ਪੂਰਾ ਵਧੀਆ ਆ, ਪੂਰੀਆਂ ਵਧੀਆ ਨਸਲਾਂ।
ਆਹਾ ਮੋਰ ਕੋਲੇ ਨਾ ਕਾਲੀ ਨੋਕ ਦਾ ਵਗ ਸੀ ਕਬੂਤਰ, ਮੈਨੂੰ ਲੱਗਦਾ ਉਹ ਜਿਹੜਾ ਉਹਦਾ ਭਾਈ ਆ ਲੱਗ ਗਿਆ ਹੋਇਆ ਇਹਦੇ ਨਾਲ।
ਅੱਛਾ ਜੀ।
ਆਹ ਤਾਰ ਵਾਲੀ ਜਿਹੜੀ ਛੈਣੀ ਕੋਲੇ ਕਬੂਤਰੀ ਲੈ ਕੇ ਆਈ ਹੈ, ਵੀ ਉਹਦੇ ਨਾਲ ਲੱਗ ਗਈ ਪੱਕੀ, ਪਹਿਲਾਂ ਵੀ ਕਢਾਈ ਸੀ ਇਹਦੇ।
ਅੱਛਾ ਜੀ।
ਅੱਛਾ,
ਅੱਛਾ ਜੀ।
ਹਾਂ
ਆਹ ਕਬੂਤਰੀ ਬਈ ਆਪਣੇ ਕੋਲ ਰਹਿ ਕੇ ਆਈ ਆ ਖੱਟੀਆਂ ਦੀ, ਤੇ ਵਧੀਆ ਬੱਚੇ ਇਹਦੇ ਉੱਡੇ ਆ। ਇਹ ਜਿਹੜੇ ਸਾਰੇ ਦੇ ਸਾਰੇ ਵੱਡੇ ਕਬੂਤਰ ਹੀ ਆ ਜਿੰਨੇ ਵੀ ਹੈਗੇ ਆ, ਇਹਦੇ ਵਿੱਚ ਜੋੜਿਆਂ ਲਈ ਛੱਡ ਦਿੱਤੇ ਆ ਤੇ ਹੁਣ ਇਹਨਾਂ ਦੀ ਬਰੀਡਿੰਗ ਚੱਲੂਗੀ। ਇੱਕ ਹੋਰ ਚੀਜ਼ ਦੱਸੀਏ, ਦੇਖੋ ਥੱਲੇ ਮਿੱਟੀ ਪਾਈ ਗਈ ਆ ਇਹਦੇ ਵਿੱਚ, ਸਪੈਸ਼ਲੀ ਸਪੈਸ਼ਲ ਮਿੱਟੀ ਪਾਈ ਗਈ ਆ।
ਹਾਂ
ਇਹਦੇ ਵਿੱਚੋਂ ਜਿਹੜਾ ਹੈਗਾ ਬੱਚੇ ਵਧੀਆ ਪਲਦੇ ਨੇ ਕਬੂਤਰ, ਕਿਉਂਕਿ ਮਿੱਟੀ ਚੁਗਦੇ ਆ ਤੇ ਬੱਚੇ ਜਿਹੜੇ ਬਹੁਤ ਵਧੀਆ ਚੱਲਦੇ। ਦੂਸਰੇ ਇਹਦੇ ਫਾਇਦੇ ਬੜੇ ਆ। ਕੱਲ੍ਹ ਨੂੰ ਅਸੀਂ ਕਮਰਾ ਸਾਫ਼ ਕਰਨਾ, ਇਹਦਾ ਫਰਸ਼ ਖਰਾਬ ਨਹੀਂ ਹੋਊਗਾ।
ਹੂੰ
ਜਿਹੜੀਆਂ ਬਿੱਠਾਂ ਕਿਉਂਕਿ ਇੱਕ ਵਾਰ ਫਰਸ਼ ਤੇ ਲੱਗ ਜਾਣ ਮੁੜ ਕੇ ਲੱਥਦੀਆਂ ਨਹੀਂ ਗੀਆਂ। ਤੇ ਬੜਾ ਵਧੀਆ ਸਿਸਟਮ ਕੀਤਾ ਜੀ।
ਅੱਜ ਆਪਾਂ ਦੁਬਾਰਾ ਆਏ ਸੀ ਬਾਈ ਹੁਣਾਂ ਦੇ ਕੁਝ ਕਬੂਤਰ ਵਾਪਸ ਕਰਨੇ ਸੀ ਬਾਈ ਹਰਪ੍ਰੀਤ ਨੇ, ਤੇ ਨਾਲ ਮੈਂ ਆਇਆ ਸੀ ਬਾਈ ਤੇ ਕਬੂਤਰ ਛੱਡਿਆ ਤੇ ਨਾਲ ਮੈਂ ਕਿਹਾ ਸ਼ੌਂਕ ਕਰਾਉਣੇ ਆ, ਕਿਉਂਕਿ ਨਵਾਂ ਸੈਟਅਪ ਤਿਆਰ ਕੀਤਾ। ਕਮਰੇ ਦੇ ਵਿੱਚ ਜਿੰਨੀਆਂ ਵੀ ਟੋਕਰੀਆਂ ਵਗੈਰਾ ਲਗਾਈਆਂ ਨੇ, ਇਹ ਸਾਰੇ ਦੇ ਸਾਰੇ ਨਵੇਂ ਜੋੜੇ ਲਾਏ ਨੇ। ਆਹ ਦੇਖੋ ਕਬੂਤਰੀ ਦਾ ਇਹਦਾ ਵੀ ਵਜੂਦ ਖੱਟੀਆਂ ਦੀ ਆ ਇਹ, ਤੇ ਨਾਲ ਜਿਹੜਾ ਲਾਲ ਚੀਨਾ ਕਬੂਤਰ ਆ ਸ਼ਾਇਦ ਲੱਗਾ ਇਹਦੇ। ਇਹ ਸਾਰੇ ਜਿਹੜੇ ਇਹਦੇ ਵਿੱਚ ਜਿੰਨੇ ਵੀ ਇਹ ਸਾਰੇ ਰਾਜਨ ਵਾਲੇ ਹੀ ਆ ਨਾ ਜੀ, ਟੋਟਲੀ ਬਈ ਰਾਜਨ ਵਾਲੇ ਹੀ ਛੱਡਿਆ।
ਹਾਂਜੀ।
ਤੁਹਾਨੂੰ ਦੂਰ ਤੋਂ ਵੀ ਦਿਖਾ ਦਿੰਨੇ ਆ ਇੱਕ ਵਾਰੀ। ਇਹ ਦੇਖੋ, ਇਹ ਸਾਰੀਆਂ ਦੀਆਂ ਸਾਰੀਆਂ ਟੋਕਰੀਆਂ ਦੇ ਵਿੱਚ ਲਗਾ ਦਿੱਤੀਆਂ ਆ, ਤੇ ਹੁਣ ਜਿਹੜੀ ਬਰੀਡਿੰਗ ਇਹਦੇ ਵਿੱਚ ਹੋਊਗੀ ਤੇ ਜੋੜੇ ਇਹਦੇ ਵਿੱਚ ਛੱਡ ਦਿੱਤੇ ਆ। ਕਮਰਾ ਪੂਰਾ ਖੁੱਲ੍ਹਾ ਆ, ਵਧੀਆ ਆ, ਤੇ ਵਧੀਆ ਜਿਹੜਾ ਹੈਗਾ ਆ ਹੋ ਜਾਊਗਾ। ਬਾਕੀ ਬਾਈ ਹਰਪ੍ਰੀਤ ਤੇ ਬਾਈ ਉਸਤਾਦ Dheera sarpanch ਲੱਲੂਆਣਾ, ਦੋਨਾਂ ਦਾ ਬਾਈ ਵਧੀਆ ਪਿਆਰ ਆ, ਆਪਸ ਵਿੱਚ ਤਾਲਮੇਲ ਵਧੀਆ ਬਣਦਾ।
ਬਹੁਤ ਪਿਆਰਾ ਯਾਰ ਬਾਈ ਜੀ ਦਾ ਧੰਨਵਾਦ, ਆਪਾਂ ਨੂੰ ਕਦੇ ਨਹੀਂ ਜਵਾਬ ਦਿੱਤਾ। ਤੇ ਆਪਾਂ ਜਿਹੜਾ ਮਰਜ਼ੀ ਕਬੂਤਰ ਲੈ ਜਾਈਏ ਬਾਈ ਜੀ ਕੋਲੋਂ, ਛੱਡ ਕੇ ਵੀ ਜਾਈਦਾ ਤੇ ਬਾਈ ਜੀ ਕਦੇ ਵੀ ਨਹੀਂ ਜਵਾਬ ਦਿੰਦੇ।
ਅੱਜ ਛੱਡਣੀ ਆਇਆ।
ਦੱਸਿਓ ਬਾਈ ਜੀ ਤੁਸੀਂ। ਹਾਂ, ਅੱਜ ਛੱਡਣ ਹੀ ਆਏ ਆ ਜੀ ਬਾਈ ਜੀ ਕੋਲੇ। ਬਹੁਤ ਧੰਨਵਾਦ ਬਾਈ ਜੀ ਦਾ।
ਹਾਂ, ਤੇ ਬਾਈ ਜੀ ਆਪਣੀ ਕੋਸ਼ਿਸ਼ ਰਹਿੰਦੀ ਆ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ, ਠੀਕ ਆ ਜੀ। ਤੇ ਅੱਜ ਦਾ ਸ਼ੌਂਕ ਜਿਹੜਾ ਹੈਗਾ ਆ ਕਿੱਦਾਂ ਦਾ ਲੱਗਾ ਜਰੂਰ ਦੱਸਿਓ, ਤੇ ਤੁਹਾਨੂੰ ਕੁਝ ਆਪਾਂ ਉਸਤਾਦ ਹੁਣਾਂ ਦੇ ਲੱਕਿਆਂ ਦਾ ਵੀ ਸ਼ੌਂਕ ਕਰਾਉਂਦੇ ਆ, ਬਾਹਰ ਲੱਕੇ ਕਬੂਤਰ ਵੀ ਹੈਗੇ ਨੇ।
ਸੈਣੀ ਨੇ ਜੋੜਾ ਲੈ ਕੇ ਜਾਣਾ
ਹੂੰ।
ਐ ਬਾਈ ਕੁਝ ਇਹਦੇ ਵਿੱਚ ਦੇਸੀ ਕਬੂਤਰ ਹੋਈ ਨੇ, ਬਾਈ ਹੁਣਾਂ ਨੂੰ ਗਿਫਟ ਕਰਕੇ ਗਏ ਨੇ ਭਰਾ, ਇਹਦੇ ਵਿੱਚ ਛੱਡੇ ਹੋਏ ਨੇ, ਠੀਕ ਹੈ ਜੀ।
ਬਾਈ। ਇਹਨਾਂ ਇਹਨਾਂ 'ਚ ਰੱਖਿਓ,
ਤੇ ਇੱਧਰ ਨੇ ਲੱਕੇ, ਇਹ ਸਾਰਾ ਦਿਨ ਬਾਹਰ ਹੀ ਚੁਗਦੇ ਰਹਿੰਦੇ ਆ। ਕਾਫੀ ਨੇ ਜੀ ਲੱਕੇ ਕਬੂਤਰ।
ਬਹੁਤ ਚੰਗੇ ਲੱਕੇ ਬਾਈ ਕੋਲ,
ਹਾਂ, ਨਸਲਾਂ ਵੀ ਬਹੁਤ ਨੇ ਲੱਕਿਆਂ ਦੀਆਂ, ਰੰਗ ਵੀ ਹਰ ਕੋਈ ਹੈਗਾ ਆ। ਇਹ ਦੇਖੋ ਆ ਆ ਗਏ ਬਾਹਰ, ਦੇਖੋ ਲਾਲ, ਨੀਲੇ, ਡੱਬੇ, ਕਾਲੇ, ਹਰ ਕਲਰ ਜਿਹੜਾ ਹੈਗਾ ਆ ਇੱਥੇ ਅਵੇਲੇਬਲ ਆ ਬਾਈ ਹੁਣਾਂ ਦੇ ਕੋਲ, ਔਰ ਕਾਫੀ ਨੇ। ਐ ਲਓ ਕਰੋ ਸ਼ੌਂਕ ਹੁਣ, ਪੂਰੇ ਵਧੀਆ ਲੱਗਦੇ ਆ ਬਾਈ, ਦਿਲ ਖੁਸ਼ ਹੁੰਦਾ ਮਿੱਤਰੋ।
ਲੱਕੇ ਬਹੁਤ ਚੰਗੇ ਬਾਈ ਜੀ ਕੋਲੇ।
ਆਹ ਦੇਖੋ ਕਾਫੀ ਨੇ, ਪੰਜ ਪੰਜ ਦਸ ਪੰਜ ਪੰਦਰਾਂ ਪੰਜ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਦੇ ਕਰੀਬ ਲੱਕੇ ਹੈਗੇ ਆ ਬਾਈ ਬਾਈ ਹੁਣ।
ਪੰਜਾਹ ਸੱਠ ਹੋਣਗੇ ਅੰਦਰ ਬੈਠੇ ਆ। ਪੰਜਾਹ ਸੱਠ ਹੈਗੇ ਆ ਅੰਦਰ।
ਅੱਛਾ, ਅੰਦਰ ਵੀ ਬੈਠੇ ਹੋਏ ਆ। ਆਹ ਦੇਖੋ ਬਾਈ ਕਿੰਨੀ ਟੌਰ ਆ ਇਹਨਾਂ ਦੀ, ਕੱਚੀ ਥਾਂ ਦੇ ਉੱਤੇ ਬਹੁਤ ਖੁਸ਼ ਰਹਿੰਦੇ ਆ ਇਹ। ਔਰ ਹਰ ਕਲਰ ਆ, ਗੱਲ ਕਰੀਏ ਹਰ ਕਲਰ ਹੈਗਾ ਇਹਨਾਂ ਲੱਕਿਆਂ ਦੇ ਵਿੱਚ।
ਪੱਕਾ ਤਾਂ ਨਹੀਂ ਹੋਣਾ ਬਾਈ ਕੋਈ ਇੱਥੇ ਵਾਧੂ ਉਹ ਤੋੜ ਤੇ ਹੈ।
ਤੇ ਇੱਧਰ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆ।
ਅੰਦਰ ਤਾਂ ਬੱਚੇ ਭਰੇ ਹੀ।
ਅੰਦਰ ਬੱਚੇ ਨਹੀਂ, ਜ਼ਿਆਦਾਤਰ ਵਿੱਚ ਬੈਠੇ ਹੋਏ ਨੇ, ਅੰਡਿਆਂ ਦੇ ਵਿੱਚ ਬੈਠੇ ਹੋਏ ਨੇ, ਅੰਡਿਆਂ ਦੇ ਉੱਤੇ। ਬਾਕੀ ਬਾਈ ਜੀ ਇਹ ਦੇਖੋ ਬਾਹਰ ਘੁੰਮਦੇ ਨੇ ਪੂਰੇ ਵਧੀਆ, ਤੇ ਫਾਰਮ ਬਾਈ ਹੁਣਾਂ ਦਾ ਬਹੁਤ ਵਧੀਆ ਆ। ਤੇ ਇੱਧਰ ਜਿਹੜਾ ਹੈਗਾ ਚੀਕੂਆਂ ਦਾ ਬੂਟਾ ਵੀ ਇੱਕ ਲੱਗਾ ਹੋਇਆ ਆ ਬਾਈ, ਇਹ ਦੇਖੋ। ਤੇ ਡੋਲੀ ਦੇ ਵਿੱਚ ਜਿਹੜੇ ਤੁਹਾਨੂੰ ਦੇਸੀ ਕਬੂਤਰ ਦਿਖਾਇਆ ਹੋਇਆ, ਤੇ ਇੱਧਰ ਉੱਪਰ ਨੇ ਬਾਕੀ ਕਬੂਤਰਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹੀ ਰਹਿੰਦੇ ਆ, ਤੁਸੀਂ ਦੇਖਦੇ ਰਹਿੰਦੇ ਹੋ। ਤੇ ਇਹ ਨਵਾਂ ਸੈਟਅਪ ਅੱਜ ਤੁਹਾਨੂੰ ਦਿਖਾ ਦਿੱਤਾ, ਠੀਕ ਹੈ ਜੀ। ਬਾਕੀ ਕਿੱਦਾਂ ਦੀ ਲੱਗੀ ਵੀਡੀਓ ਵੀਰੇ ਜਰੂਰ ਦੱਸਿਓ, ਤੇ ਨਵੀਂ ਵੀਡੀਓ ਲੈ ਕੇ ਮਿਲਦੇ ਹਾਂ ਬਹੁਤ ਛੇਤੀ। ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ Virat Pigeon Club, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਮਿਲਦੇ ਹਾਂ ਮਿੱਤਰੋ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।